ਪਿੱਛੇ ਜੋ, ਪਿੱਛੇ ਤੁਸੀਂ ਸਾਰੇ ਪਿੱਛੇ ਜੋ।
ਦਿਨਾਂ ਤੋਂ ਨਹੀਂ, ਅਸੀਂ ਕਹਿ ਸਕਦੇ ਹਾਂ ਡੇਢ ਮਹੀਨੇ ਤੋਂ ਪੈ ਇੱਕ ਰਟੌਲ ਪਿੰਡ, ਤਰਨ ਤਾਰਨ ਦੇ ਨਜ਼ਦੀਕ ਪਿੰਡ ਆ, ਉੱਥੋਂ ਦੀ ਇੱਕ ਲੜਕੀ ਮਸਕਟ ਓਮਾਨ ਦੇ ਵਿੱਚ ਘਰ ਦੇ ਕੰਮ ਕਰਨ ਵਾਸਤੇ ਗਈ ਸੀ, ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਔਰ ਇੱਕ ਮਹੀਨੇ ਬਾਅਦ ਪਰਿਵਾਰ ਨੂੰ ਪਤਾ ਲੱਗਦਾ ਕਿ ਸਾਡੀ ਬੇਟੀ ਦੀ ਉੱਥੇ ਮੌਤ ਹੋ ਗਈ ਹੈ ਔਰ ਪਰਿਵਾਰ ਗਰੀਬ ਹੋਣ ਕਰਕੇ ਉਸ ਡੈੱਡ ਬਾਡੀ ਨੂੰ ਲਿਆ ਨਹੀਂ ਸੀ ਸਕਦਾ। ਜਦੋਂ ਇਸ ਗੱਲ ਦਾ ਪਤਾ ਲੱਗਦਾ ਭਾਈ ਘਨਈਆ ਨੂੰ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਕੋਲ ਇਹ ਗੱਲ ਪਹੁੰਚਦੀ ਹੈ ਕਿ ਗਰੀਬ ਪਰਿਵਾਰ ਦੀ ਲੜਕੀ ਜਿਹਦੀ ਮੌਤ ਮਸਕਟ ਓਮਾਨ ਦੇ ਵਿੱਚ ਹੋ ਗਈ ਹੈ, ਤੇ ਉਹ ਪਰਿਵਾਰ ਦੇ ਨਾਲ ਸੰਪਰਕ ਕਰਕੇ ਤੇ ਉਸ ਅੱਜ ਬੇਟੀ ਦੀ ਜਿਹੜੀ ਉਹਨਾਂ ਨੇ ਡੈੱਡ ਬੋਡੀ ਜਿਹੜੀ ਆ ਪਿੰਡ ਰਟੌਲ ਦੇ ਵਿੱਚ ਲੈ ਆਂਦੀ ਆ। ਉਹ ਅਸੀਂ ਦਿਖਾ ਸਕਦੇ ਹਾਂ ਤੁਹਾਨੂੰ ਕਿ ਉਸ ਜਿਹੜੀ ਗੁੜੀਆ ਦੀ ਡੈੱਡ ਬੋਡੀ ਆਈ, ਉਹਦਾ ਅੱਜ ਅੰਤਮ ਸੰਸਕਾਰ ਹੋਣ ਲੱਗਾ। ਇਸ ਟਾਈਮ ਨਗਰ ਸੰਗਤ ਔਰ ਪਰਿਵਾਰ, ਰਿਸ਼ਤੇਦਾਰ ਸਾਰੇ ਹਾਜ਼ਰ ਨੇ ਔਰ ਅਸੀਂ ਗੱਲਬਾਤ ਵੀ ਕਰਾਂਗੇ ਜਿਹੜੇ ਭਾਈ ਘਨਈਆ UK trust ਦੇ ਮੈਂਬਰ ਨੇ ਉਹਨਾਂ ਨਾਲ ਵੀ, ਔਰ ਉੱਥੇ ਹੀ ਨਗਰ ਨਿਵਾਸੀਆਂ ਵੱਲੋਂ ਜਿਹੜੇ ਯੂਕੇ ਦੀ ਟੀਮ ਦੇ ਜਿਹੜੇ ਚੇਅਰਮੈਨ ਨੇ ਔਰ ਸੇਵਾਦਾਰ ਨੇ ਭਾਈ ਅਜ਼ਬਰ ਸਿੰਘ ਜੀ, ਭਾਈ ਜੋਗਾ ਸਿੰਘ ਜੀ, ਭੈਣ ਹਰਮੀਤ ਕੌਰ ਜੀ, ਉਹਨਾਂ ਦਾ ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕੀਤਾ ਗਿਆ, ਕਿਉਂਕਿ ਉਹਨਾਂ ਨੇ ਜਿਹੜੀ ਇਹ ਡੈੱਡ ਬੋਡੀ ਇਸ ਤਰ੍ਹਾਂ ਗਰੀਬ ਪਰਿਵਾਰ ਤਾਂ ਲਿਆ ਨਹੀਂ ਸੀ ਸਕਦਾ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਡੈੱਡ ਬੋਡੀ ਪਿੰਡ ਰਟੌਲ ਦੇ ਵਿੱਚ ਪਹੁੰਚੀ।